ਸਿੰਘ ਕੀ ਕਰਦੇ? ਇਹ ਤੇ ਘੇਰੇ ਨੂੰ 7 ਮਹੀਨੇ ਹੋਏ ਨੇ, ਪਰ 3 ਸਾਲ ਹੋ ਗਏ ਨੇ ਜੰਗ ਲੜਦਿਆਂ। ਕਦੇ ਕੋਈ ਜੰਗ, ਕਦੇ ਕੋਈ ਜੰਗ, ਕਿਧਰੇ ਕੋਈ ਮਹੀਨਾ 2 ਮਹੀਨੇ ਖਾਲੀ ਮਿਲਦੇ ਨੇ। ਜਦੋਂ ਇਹ ਸਿੰਘ ਗੁਰਾਂ ਨੂੰ ਵਾਰ-ਵਾਰ ਆਖਣ ਲੱਗੇ ਤੇ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ, ਕੁਝ ਸਮਾਂ ਰੁਕ ਜਾਓ। ਸਿੰਘ ਕਹਿੰਦੇ ਨਹੀਂ। ਮਹਾਰਾਜ ਕਹਿੰਦੇ ਹਫ਼ਤਾ ਰੁਕ ਜਾਓ, ਦੁਸ਼ਮਣ ਦੀ ਹਾਲਤ ਬੜੀ ਭੈੜੀ ਹੈ, ਸਾਡੇ ਨਾਲੋਂ ਵੱਧ ਨੁਕਸਾਨ ਉਹਦਾ ਹੋ ਚੁੱਕਿਆ ਹੈ, ਬਗਾਵਤ ਹੋ ਜਾਣੀ ਹੈ, ਹਥਿਆਰ ਦੁਸ਼ਮਣ ਨੇ ਸੁੱਟ ਦੇਣੇ ਨੇ, ਜੰਗ ਆਪਣੀ ਜਿੱਤੀ ਹੈ, ਤੁਹਾਨੂੰ ਗੁਰੂ ਦੇ ਬਚਨ ਤੇ ਭਰੋਸਾ ਕਿਉਂ ਨਹੀਂ ਹੈ? ਕਹਿੰਦੇ ਨਹੀਂ ਜੀ, ਹੁਣ ਤੇ ਇੱਕ ਦਿਨ ਵੀ ਨਹੀਂ ਰਿਹਾ ਜਾਣਾ। ਬੱਚੇ ਜਦੋਂ ਜਿੱਦ ਕਰਨ ਕਈ ਵਾਰ ਬਾਪੂ ਨੂੰ ਮੰਨਣੀ ਪੈਂਦੀ ਹੈ। ਭਾਈ ਰਤਨ ਸਿੰਘ ਭੰਗੂ ਕਹਿੰਦੇ ਸਿੰਘ ਜਿੱਦ ਕਰਦੇ ਰਹੇ ਤੇ ਕਲਗੀਧਰ ਇਨਕਾਰ ਕਰਦੇ ਰਹੇ। ਉਹ ਜਾਣਦੇ ਨੇ ਨਾ ਅੰਦਰ ਕੀ ਚੱਲਦਾ ਹੁਕਮਰਾਨਾਂ ਦੇ। ਫਿਰ ਸਹਿ ਸੁਭਾਅ ਇੱਕ ਬਚਨ ਕਿਹਾ ਸੀ ਗੁਰਦੇਵ ਨੇ, ਸਿੰਘੋ ਇੱਕ ਹਫ਼ਤਾ ਵੀ ਨਹੀਂ ਠਹਿਰ ਰਹੇ, ਇੰਨਾ ਭਾਰੀ ਨੁਕਸਾਨ ਉਠਾਉਣਾ ਪਵੇਗਾ ਜਿਹਦੀ ਕੀਮਤ ਦੀ ਭਰਪਾਈ ਨਹੀਂ ਹੋਵੇਗੀ। 6 ਪੋਹ 1761 ਬਿਕਰਮੀ ਸੰਮਤ, ਆਹੀ ਸਮਾਂ ਅੱਜ ਦੀ ਰਾਤ ਆਨੰਦਾਂ ਦੀ ਪੁਰੀ ਛੱਡਣ ਦਾ ਫੈਸਲਾ ਹੁੰਦਾ ਹੈ। ਤੇ ਕਿੰਨੇ ਦਿਨ ਲੱਗੇ 13 ਪੋਹ ਤੱਕ? 7-8 ਦਿਨ ਹੀ ਨੇ ਨਾ। ਸਾਰਾ ਹੀ ਪਰਿਵਾਰ ਸ਼ਹਾਦਤ ਦੀ ਅਵਧੀ ਮਾਣ ਗਿਆ ਸੀ। ਗੁਰੂ ਜਾਣਦਾ ਹੈ, ਤੂੰ ਇੱਥੇ ਦੀ ਸੋਚਦਾ ਹੈ ਪ੍ਰੈਜ਼ੈਂਟ ਦੀ, ਗੁਰੂ ਫਿਊਚਰ ਬਾਬਤ ਜਾਣਦਾ ਹੈ। ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। Nothing is beyond Guru Gobind Singh. ਉਹ ਜਾਣਦੇ ਸਨ ਕੀ ਹੋਣਾ ਬਾਹਰ।